ਤੁਹਾਨੂੰ ਕੀ ਚੰਗਾ ਲੱਗਦਾ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ, ਪਰਮੇਸ਼ਵਰ ਨੂੰ ਔਰ ਉਹਦੇ ਵਚਨ ਨੂੰ ਕੀ ਚੰਗਾ ਲੱਗਦਾ ਹੈ। ਆਮੀਨ। ਕਿਉਂਕਿ ਦਾਊਦ ਦੀ ਲਾਈਫ ਟਾਈਮ ਜਿੱਤ ਦਾ ਕਾਰਨ, ਸੀਕ੍ਰੇਟ ਇਹੀ ਸੀ। ਜਦੋਂ ਖੁਦਾ ਉਹਨੂੰ ਰੋਕਦੇ ਸੀ, ਜੰਗ ਤੋਂ ਜਾਣ ਤੋਂ ਰੁਕ ਜਾਂਦਾ ਸੀ। ਜਦੋਂ ਖੁਦਾ ਉਹਨੂੰ ਭੇਜਦਾ ਸੀ, ਉਹ ਤੁਰ ਪੈਂਦਾ ਸੀ। ਪਰਮੇਸ਼ਵਰ ਕਹਿੰਦੇ ਸੀ, ਸੱਜੇ ਪਾਸਿਓਂ ਦੀ ਚੜ੍ਹਾਈ ਕਰਨੀ, ਉਹ ਸੱਜਿਓਂ ਦੀ ਕਰਦਾ ਸੀ। ਇਹ ਇਸ ਵਾਰ ਤੂੰ ਪਿੱਛਿਓਂ ਦੀ, ਇਸ ਵਾਰ ਤੂੰ ਅੱਗਿਓਂ ਦੀ। Hallelujah, hallelujah. ਅਗਰ ਅਸੀਂ ਜੀਵਨ ਭਰ ਖੁਦਾ ਦੇ ਕੋਲੋਂ ਆਸ਼ੀਸ਼ ਨੂੰ ਲੈਣਾ ਚਾਹੁੰਦੇ ਆ, ਜੀਵਨ ਭਰ ਸਾਨੂੰ ਉਹਦੇ ਵਚਨ ਦਾ ਆਦਰ ਕਰਨਾ ਪਵੇਗਾ। ਆਮੀਨ। ਅਸੀਂ ਚਾਹੁੰਦੇ ਉਹਦੀ ਬਰਕਤ ਲਗਾਤਾਰ ਸਾਡੀ ਫੈਮਿਲੀ, ਸਾਡੇ ਉੱਤੇ ਬਣੀ ਰਵੇ, ਲਗਾਤਾਰ ਉਹਦੇ ਵਚਨ ਨੂੰ ਫੋਲੋ ਕਰਨਾ ਪਵੇਗਾ। ਹਾਲੇਲੂਇਆ। ਪਿਛਲੇ ਸਾਲ ਅਸੀਂ ਬਹੁਤ ਵਚਨ ਅਨੁਸਾਰ ਚੱਲੇ ਤੇ ਬਰਕਤ ਵੀ ਫਿਰ ਪਿਛਲੇ ਸਾਲ ਹੀ ਸੀ। ਅਸੀਂ ਉਹਦੀ ਸੇਵਾ ਕਰਨੀ ਆ ਉਹਦੇ ਵਚਨ ਦੇ ਅਨੁਸਾਰ। ਅਸੀਂ ਉਹਦੇ ਵਚਨਾਂ ਨੂੰ ਮੰਨ ਕੇ ਖੁਦਾ ਦਾ ਆਦਰ ਵਧਾਉਣਾ ਇਸ ਦੁਨੀਆ ਦੇ ਸਾਹਮਣੇ। ਆਮੀਨ। ਤੁਹਾਡੀ ਲਾਈਫ ਵਚਨ ਆਧਾਰਿਤ ਲਾਈਫ ਹੋਵੇਗੀ, ਤੁਹਾਡੇ ਦੁਆਰਾ ਪ੍ਰਭੂ ਨੂੰ ਮਹਿਮਾ ਮਿਲੇਗੀ, ਤੁਹਾਡੇ ਦੁਆਰਾ ਪਰਮੇਸ਼ਵਰ ਨੂੰ ਆਦਰ ਮਿਲੇਗਾ। ਤੁਸੀਂ ਮਸੀਹ ਦੇ ਵਿੱਚ ਵੀ ਆ ਕੇ ਆਪਣੀ ਮਰਜ਼ੀ ਨੂੰ ਪਹਿਲ ਦੇ ਉੱਤੇ ਰੱਖਦੇ, ਵਚਨ ਨੂੰ ਦੂਸਰੇ ਨੰਬਰ ਤੇ ਰੱਖਦੇ, ਤੁਸੀਂ ਖੁਦਾ ਦਾ ਨਿਰਾਦਰ ਕਰਾ ਰਹੇ, ਉਹਦੇ ਵਚਨ ਦਾ ਨਿਰਾਦਰ ਕਰਾ ਰਹੇ ਹੋ। ਇਸ ਲਈ ਜਦੋਂ ਸ਼ਾਉਲ ਨੂੰ ਕਿਹਾ ਗਿਆ ਸੀ ਕਿ ਅਮਾਲੇਕੀਆਂ ਦੀ ਹਰ ਚੀਜ਼ ਨੂੰ ਤੂੰ ਨਾਸ਼ ਕਰ ਦੇਣਾ, ਉਹਨੂੰ ਇੱਕ ਸੇਵਕਾਈ ਦਿੱਤੀ ਗਈ ਸੀ, ਇੱਕ ਸੇਵਾ ਦਿੱਤੀ ਗਈ ਸੀ, ਇੱਕ ਪ੍ਰਭੂ ਨੇ ਆਪਣਾ ਕੰਮ ਦਿੱਤਾ ਸੀ। ਤੇ ਸ਼ਾਉਲ ਜਾਂਦਾ, ਅਮਾਲੇਕੀਆਂ ਨਾਲ ਜੰਗ ਹੁੰਦੀ, ਉਹ ਜੰਗ ਜਿੱਤ ਜਾਂਦਾ ਤੇ ਪਰਮੇਸ਼ਵਰ ਦਾ ਵਚਨ ਸੀ, ਉੱਥੋਂ ਕੁਝ ਲੈ ਕੇ ਨਹੀਂ ਆਉਣਾ, ਸਭ ਕੁਝ ਨਾਸ਼ ਕਰਕੇ ਆਉਣਾ ਉੱਥੋਂ। ਉਹ ਮੋਟੇ-ਮੋਟੇ ਜਾਨਵਰ ਇਸ ਲਈ ਲੈ ਆਉਂਦਾ ਕਿ ਇਹ ਪਰਮੇਸ਼ਵਰ ਨੂੰ ਬਲੀ ਚੜਾਵਾਂਗੇ। ਹਾਲੇਲੂਇਆ। ਲੇਕਿਨ ਪਰਮੇਸ਼ਵਰ ਇਸ ਚੀਜ਼ ਤੋਂ ਨਾਰਾਜ਼ ਹੋਏ, ਕਿਉਂਕਿ ਉਹਨੇ ਪਰਮੇਸ਼ਵਰ ਦੇ ਵਚਨ ਨੂੰ ਮੰਨ ਕੇ ਪਰਮੇਸ਼ਵਰ ਨੂੰ ਪਵਿੱਤਰ ਨਹੀਂ ਠਹਿਰਾਇਆ। ਉਹਨੇ ਆਪਣੀ ਮਰਜ਼ੀ ਕੀਤੀ, ਉਹਨੇ ਸੇਵਾ ਕਰਨੀ ਚਾਹੀ, ਖੁਦਾ ਦਾ ਕੰਮ ਕਰਨਾ ਚਾਹਿਆ ਆਪਣੀ ਬੁੱਧੀ ਦੇ ਅਨੁਸਾਰ। ਆਪਣੀ ਹੀ ਬੁੱਧ ਉੱਤੇ ਇਤਬਾਰ ਨਾ ਕਰ, ਬਲਕਿ ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ। ਆਮੀਨ। ਬਹੁਤ ਵਾਰੀ ਅਸੀਂ ਆਪਣੇ ਦਿਲ ਦੇ ਵਿੱਚ ਜੋ ਹੁੰਦਾ, ਉਹਦੇ ਅਨੁਸਾਰ ਹੀ ਅਗਲੇ ਦਾ ਫੈਸਲਾ ਕਰ ਦਿੰਦੇ, ਮੈਨੂੰ ਇਦਾਂ ਲੱਗਦਾ। ਹਾਲੇਲੂਇਆ। ਬਾਈਬਲ 'ਚ ਲਿਖਿਆ, ਦਿਲ ਸਭ ਚੀਜ਼ਾਂ ਤੋਂ ਧੋਖੇਬਾਜ਼ ਹੈ। ਹਰ ਚੀਜ਼ ਨੂੰ ਤੁਹਾਨੂੰ ਵਚਨ ਦੇ ਵਿੱਚੋਂ ਦੇਖਣਾ ਪਵੇਗਾ, ਹਰ ਚੀਜ਼ ਨੂੰ ਤੁਹਾਨੂੰ ਵਚਨ ਦੇ ਵਿੱਚੋਂ ਲੱਭਣਾ ਪਵੇਗਾ। ਆਮੀਨ।